ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨ ਲੱਗੇ ਆਂ ਵੀ ਆਪ ਸਾਹਮਣੇ ਜੋ ਆ ਵਾਹਣ ਦਿਸਦਾ ਆਪਾਂ ਨੂੰ, ਇਸ ਵਾਹਣ ਦੇ ਵਿੱਚ ਆਲੂ ਲੱਗੇ ਸੀਗੇ। ਜ਼ਿਮੀਂਦਾਰ ਭਰਾਵਾਂ ਦੇ ਆਲੂ ਲਾਏ ਸੀਗੇ। ਆਲੂਆਂ ਦੇ ਵਿੱਚ ਤਕਰੀਬਨ ਤਕਰੀਬਨ ਉਹਨਾਂ ਨੇ ਰੇਹ ਖਾਦ ਅੱਠ ਬੋਰੀਆਂ ਦੱਸਦੇ ਪਾਈਆਂ ਹੁੰਦੀਆਂ, ਬਾਕੀ ਰੇਹ ਤੇ ਸਪਰੇਅ ਵੱਖਰੀ ਹੁੰਦੀ ਆ। ਬਾਅਦ ਦੇ ਵਿੱਚ ਕੀ ਹੁੰਦਾ ਵੀ ਇਹ ਵਾਹਣ ਦੇ ਵਿੱਚੋਂ ਆਲੂ ਆ ਜੋ ਕੱਢੇ ਜਾਂਦੇ ਆ, ਆਲੂਆਂ ਦੀ ਜੋ ਖੇਤੀ ਆ ਉਹ ਖਤਮ ਹੋ ਜਾਂਦੀ ਆ। ਬਾਅਦ ਦੇ ਵਿੱਚ ਜੋ ਇਹ ਵਾਹਣ ਉਹ ਬੋਰੀਏ ਸਿੱਖ ਠੇਕੇ ਦੇ ਉੱਤੇ ਲੈ ਲੈਂਦੇ ਆ ਤਿੰਨਾਂ ਮਹੀਨਿਆਂ ਵਾਸਤੇ। ਹੁਣ ਇਸ ਵਾਹਣ ਦੇ ਵਿੱਚ ਤੁਸੀਂ ਵੇਖੋਗੇ ਵੀ ਤਕਰੀਬਨ ਇਹ ਮਹੀਨਾ ਕੁ ਹੋ ਗਿਆ ਵੱਲਾਂ ਲੱਗੀਆਂ ਨੂੰ। ਇੱਕ ਮਹੀਨੇ ਇੱਕ ਮਹੀਨਾ ਪਹਿਲਾਂ ਆਲੂਆਂ ਦੀ ਪਟਾਈ ਹੋ ਗਈ ਸੀ। ਇਹ ਤੋਂ ਬਾਅਦ ਦੇ ਵਿੱਚ ਇਹ ਵਾਹਣ ਬੋਰੀਆਂ ਸਿੱਖਾਂ ਨੇ ਜਾਂ ਕੋਈ ਹੋਰ ਸਬਜ਼ੀ ਵਾਲੇ ਵੀਰਾਂ ਨੇ ਠੇਕੇ ਦੇ ਉੱਪਰ ਇਹ ਜ਼ਮੀਨ ਖਰੀਦ ਲੈਂਦੇ ਆ ਤਿੰਨਾਂ ਮਹੀਨਿਆਂ ਵਾਸਤੇ। ਹੁਣ ਤੁਸੀਂ ਵੇਖੋਗੇ ਇਸ ਵਾਹਣ ਦੇ ਵਿੱਚ ਵੱਲਾਂ ਲੱਗੀਆਂ ਹੋਈਆਂ ਆ ਟਿੰਡੋਆਂ ਦੀਆਂ, ਚੱਪਣ ਕੱਦੂ ਟਿੰਡੋ ਵੱਲਾਂ ਲਾਉਂਦੇ ਆ ਬੋਰਗੀ ਬੋਰਗੀ ਸਿੱਖ। ਚਲੋ ਮਿਹਨਤ ਕਰਨੀ ਬੰਦੇ ਦਾ ਫਰਜ਼ ਆ, ਮਿਹਨਤ ਮਾੜੀ ਨਹੀਂ ਹੁੰਦੀ, ਹਰ ਇਨਸਾਨ ਨੂੰ ਮਿਹਨਤ ਕਰਨੀ ਚਾਹੀਦੀ ਆ। ਪਰ ਇੱਕ ਮਹੀਨਾ ਪਹਿਲਾਂ ਇਹਦੇ ਵਿੱਚ ਵੱਲਾਂ ਲੱਗੀਆਂ ਟਿੰਡੋਆਂ ਦੀਆਂ, ਤੇ ਹੁਣ ਤੁਸੀਂ ਵੇਖੋਗੇ ਇਹਦੇ ਵਿੱਚ ਮੈਨੂੰ ਇੱਕ ਭਰਾ ਮਿਲਿਆ, ਮੈਂ ਕਿਹਾ ਮੈਨੂੰ ਦੱਸ ਯਾਰ, ਮੇਰੇ ਨਾਲ ਮੇਰਾ ਕਲਾਸ ਫੈਲੋ ਸੀਗਾ, ਉਹ ਮੇਰੇ ਨਾਲ ਪੜ੍ਹਦਾ ਹੁੰਦਾ ਸੀਗਾ, ਬਚਪਨ ਦਾ ਯਾਰ ਬੇਲੀ ਸੀ ਮੇਰਾ। ਮੈਂ ਕਿਹਾ ਸੱਚੋ ਸੱਚੀ ਦੱਸੀ ਯਾਰ ਉਹਦੇ ਰੇਗਾਰ 'ਤੇ ਹੱਥ ਧਰ ਕੇ ਵੀ ਇਸ ਦੇ ਵਿੱਚ ਤੁਸੀਂ ਰੇਹ ਕਿੰਨੀ ਕੁ ਪਾਉਂਦੇ ਆ, ਝੂਠ ਨਾ ਮਾਰੀ। ਉਹ ਆਂਹਦਾ ਬਈ ਅਸੀਂ ਇਸ ਵਿੱਚ ਰੇਹ ਪਹਿਲਾਂ ਜਦੋਂ ਬਿਜਾਈ ਕਰਨ ਤੋਂ ਪਹਿਲਾਂ ਇਹਦੇ ਵਿੱਚ ਇੱਕ ਡਾਈ ਦੀ ਬੋਰੀ ਪਾ ਦਿੰਦੇ ਹਾਂ ਅਸੀਂ, ਡਾਈ ਦੀ ਖਾਦ ਦੀ ਬੋਰੀ ਇੱਕ ਪਹਿਲਾਂ ਪਾ ਦਿੰਦੇ ਜਾਣੀ। ਫਿਰ ਜਦੋਂ ਇਹ ਟਿੰਡੋ ਉੱਗੇ ਆਉਂਦੀ ਆਪਣੀ ਫਸਲ ਉੱਗੇ ਆਉਂਦੀ ਆ, ਫਿਰ ਇਹਦੇ ਵਿੱਚ ਇਹਨੂੰ ਪਾਣੀ, ਇਹ ਤੋਂ ਬਾਅਦ ਜਦੋਂ ਪਾਣੀ ਦੂਜਾ ਪਾਣੀ ਪਹਿਲਾ ਪਾਣੀ ਲੱਗਦਾ, ਫਿਰ ਫਿਰ ਇੱਕ ਅਸੀਂ ਇੱਕ ਯਾਨੀ ਡਾਈ ਦੀ ਬੋਰੀ ਖਾਦ ਦੀ ਇੱਕ ਫਿਰ ਪਾ ਦਿੰਦੇ ਹਾਂ। ਤੁਸੀਂ ਵੇਖੋਗੇ ਯਾਰ ਦੋ ਬੋਰੀਆਂ ਹੋਊਗੀਆਂ ਇਹ। ਤੇ ਇਹ ਤੋਂ ਬਾਅਦ ਉਹ ਆਂਹਦਾ ਸੀ ਇਹਦੇ ਵਿੱਚ ਪਾਉਂਦੇ ਅਸੀਂ ਮਿਕਸਚਰ। ਮਿਕਸਚਰ ਮੈਂ ਕਾਹਦੇ ਵਾਸਤੇ ਪਾਉਂਦੇ ਆ? ਕਹਿੰਦਾ ਉਹ ਤੱਤਾਂ ਦੀ ਘਾਟ ਪੂਰੀ ਕਰਦਾ, ਕੋਈ ਜ਼ਰੂਰੀ ਤੱਤ ਹੁੰਦੇ ਆ। ਤੇ ਮਿਕਸਚਰ ਪਾ ਕੇ ਉਦੋਂ ਹਫ਼ਤੇ ਦਸ ਦਿਨ ਬਾਅਦ ਆਂਹਦਾ ਫਿਰ ਇਹਦੇ ਵਿੱਚ ਅਸੀਂ ਕਲੋਰੋ ਦੀ ਸਪਰੇਅ ਕਰਦੇ ਹਾਂ। ਕਲੋਰੋ ਦੀ ਸਪਰੇਅ ਕਰਨ ਦੇ ਨਾਲ ਆਂਹਦਾ ਵੀ ਜੋ ਮਿੱਟੀ ਆ ਉਹ ਕੌੜੀ ਹੋ ਜਾਂਦੀ ਆ, ਕਲੋਰੋ ਦੀ ਸਪਰੇਅ ਜ਼ਰੂਰੀ ਹੁੰਦੀ ਹੈ, ਹੇਠੋਂ ਕੀੜਾ ਨਹੀਂ ਇਹਨੂੰ ਖਾਂਦਾ ਜਾਣੀ ਉਹ ਕਹਿੰਦਾ। ਹੁਣ ਤੁਸੀਂ ਵੇਖੋਗੇ ਵੀ ਕਲੋਰੋ ਦੀ ਸਪਰੇਅ ਹੋ ਗਈ, ਮਿਕਸਚਰ ਹੋ ਗਿਆ, ਦੋ ਡਾਈ ਦੀਆਂ ਬੋਰੀਆਂ ਹੋ ਗਈਆਂ। ਉਦੋਂ ਬਾਅਦ ਫੇਰ ਆਂਦਾ ਸੀ ਇਹਦੇ ਵਿੱਚ ਯੂਰੀਆ ਥੋੜ੍ਹੀ ਬਹੁਤੀ ਪਾਉਂਦੇ ਆ। ਹਰ ਵਾਰੀ ਜਦੋਂ ਮੰਨ ਕੇ ਚੱਲੋ ਜਿੰਨੇ ਵਾਰੀ ਮਤਲਬ ਟਿੰਡੋ ਟੁੱਟਦੀ ਆ, ਸਬਜ਼ੀ ਟੁੱਟਦੀ ਆ, ਹਰ ਵਾਰੀ ਫੇਰ ਜਦੋਂ ਹਰ ਰੋਜ਼ ਟਿੰਡੋ ਦੀ ਤੜਾਈ ਹੁੰਦੀ ਆ ਇੱਕ ਦੋ ਦਿਨ ਛੱਡ ਕੇ, ਹਰ ਟਿੰਡੋ ਤੋੜਨ ਤੋਂ ਬਾਅਦ, ਇਹ ਸਬਜ਼ੀ ਤੋੜਨ ਤੋਂ ਬਾਅਦ ਇਹ ਫੇਰ ਜਾਣੀ ਇਹ ਡਾਈ ਦੀ ਡਾਈ ਪਾਉਂਦੇ ਆ ਅਤੇ ਸਪਰੇਅ ਫੇਰ ਹਰ ਰੋਜ਼ ਵਾਂਗੂ ਸਪਰੇਅ ਕਰਦੇ ਆ। ਹੁਣ ਤੁਸੀਂ ਇਹ ਵੇਖ ਲਓ ਵੀ ਸਮੇਂ ਤੋਂ ਪਹਿਲਾਂ ਕੋਈ ਚੀਜ਼ ਤਿਆਰ ਕਰਨੀ ਇੱਕ ਹਿਸਾਬ ਦੇ ਨਾਲ ਇਹ ਗੈਰ ਕਾਨੂੰਨ ਗੈਰ ਕਾਨੂੰਨੀ ਗੈਰ ਕੁਦਰਤੀ ਕਹਿ ਸਕਦੇ ਇਹਨੂੰ, ਕੁਦਰਤੀ ਆ। ਅਤੇ ਵੇਖੋ ਆਪਾਂ ਇਹ ਚੀਜ਼ਾਂ ਖਾ ਕੇ, ਸਬਜ਼ੀ ਖਾ ਕੇ, ਸਬਜ਼ੀ ਭਾਵੇਂ ਆਪਾਂ ਕੋਈ ਵੀ ਲੈ ਲਈਏ, ਆਪਾਂ ਇਹ ਨਹੀਂ ਆਂਦੇ ਵੀ ਇਕੱਲੀ ਟਿੰਡੋ ਹੀ ਆ ਨਾ, ਬਜ਼ਾਰੂ ਸਬਜ਼ੀ ਕੋਈ ਵੀ ਲੈਂਦੇ ਆਪਾਂ, ਉਹਦੇ ਵਿੱਚ ਵੀ ਮਿਲਾਵਟ ਹੁੰਦੀ ਹੈ ਨਾ। ਸਮੇਂ ਤੋਂ ਪਹਿਲਾਂ ਕੋਈ ਚੀਜ਼ ਆਪਾਂ ਖਾਣੀ, ਇਹ ਇਹਨੂੰ ਆਪਾਂ ਜ਼ਹਿਰ ਹੀ ਕਹਿ ਸਕਦੇ ਹਾਂ ਇੱਕ ਹਿਸਾਬ ਦਾ, ਵੇਖ ਲਓ ਜ਼ਹਿਰ ਦੇ ਬਰਾਬਰ ਆ ਇਹ ਚੀਜ਼ਾਂ। ਸੋ ਭਾਈ ਜਿਨ੍ਹਾਂ ਕੋਲੇ ਤਾਂ ਪਰਮਾਤਮਾ ਦੀ ਕਿਰਪਾ, ਜਿਨ੍ਹਾਂ ਨੂੰ ਜਿਨ੍ਹਾਂ 'ਤੇ ਪਰਮਾਤਮਾ ਦੀ ਕਿਰਪਾ, ਉਹ ਜ਼ਿਮੀਂਦਾਰ ਭਰਾ ਜਾਂ ਕੋਈ ਹੋਰ ਕੋਈ ਕੋਈ ਵੀ ਹੋ ਸਕਦਾ ਵੀ ਉਹ ਉਹ ਆਪਣੇ ਖਾਣ ਜੋਗੀ ਸਬਜ਼ੀ ਜ਼ਰੂਰ ਲਾਓ, ਬਿਨਾਂ ਰੇਹ ਤੋਂ, ਬਿਨਾਂ ਸਪਰੇਅ ਤੋਂ, ਔਰਗੈਨਿਕ ਖਾਦਾਂ ਪਾ ਕੇ ਸਬਜ਼ੀ ਤਿਆਰ ਕਰੋ। ਬਾਜ਼ਾਰੂ ਚੀਜ਼ਾਂ ਆਪਾਂ ਨਾ ਖਾਈਏ ਤਾਂ ਜੋ ਇਹ ਸਬਜ਼ੀਆਂ ਬਿਮਾਰੀਆਂ ਨੂੰ ਸੱਦਾ ਦਿੰਦੀਆਂ। ਫਿਰ ਆਪਾਂ ਕਹਿੰਦੇ ਕੈਂਸਰ ਹੋ ਗਿਆ ਜੀ, ਜੰਮਦੇ ਬੱਚਿਆਂ ਨੂੰ ਪੀਲੀਆ ਹੋਈ ਜਾਂਦਾ ਅੱਜ ਕੱਲ੍ਹ। ਤੁਸੀਂ ਵੇਖ ਲਓ, ਬੱਚਾ ਜਨਮ ਲੈਂਦਾ, ਜਨਮ ਲੈਣ ਸਾਰ ਉਹਨੂੰ ਬੱਚੇ ਨੂੰ, ਹਰ ਇੱਕ ਬੱਚੇ ਨੂੰ ਪੀਲੀਆ ਹੁੰਦਾ। ਤੁਸੀਂ ਵੇਖੋ ਵੀ ਬਿਮਾਰੀਆਂ ਦਾ ਕੋਈ ਅੰਤ ਨਹੀਂ ਗਾ ਯਾਰ। ਹੁਣ ਆ ਇੱਧਰਲੇ ਪਾਸੇ ਤੁਹਾਨੂੰ ਇੱਕ ਚੀਜ਼ ਮੈਂ ਹੋਰ ਵਿਖਾਉਂਦਾ। ਇੱਧਰਲੇ ਪਾਸੇ ਆ ਜ਼ਿਮੀਂਦਾਰਾਂ ਨਾਲ ਇਹਨੇ ਆਪਣੇ ਖਾਣ ਜੋਗੀ ਸਬਜ਼ੀ ਲਾਈ ਆ। ਥੋੜ੍ਹਾ ਜਿਹਾ ਥਾਂ ਹੋਊਗਾ, ਜਾਣੀ ਕਿ ਆਪਾਂ ਕਹਿ ਸਕਦੇ ਵੀ ਇੱਥੋਂ ਲੈ ਕੇ ਉੱਥੋਂ ਤਾਈਂ ਪੰਜ ਸੱਤ ਮਰਲੇ, ਪੰਜ ਕੁ ਮਰਲੇ ਜਗ੍ਹਾ ਹੋਊਗੀ ਲੈ। ਅਤੇ ਇਹਦੇ ਵਿੱਚ ਇਹਨੇ ਸਬਜ਼ੀ ਲਾਈ ਖਾਣ ਨੂੰ। ਇਹਦੇ ਵਿੱਚ ਇਹਨੇ ਆਹ ਟਮਾਟਰ ਲਾਤੇ ਜੀ ਇੱਧਰਲੇ ਪਾਸੇ। ਫਿਰ ਇੱਧਰਲੇ ਪਾਸੇ ਇਹਨੇ ਚੌਲੇ ਦੀਆਂ ਚੌਲਿਆਂ ਦੀਆਂ ਫਲੀਆਂ ਦੀਆਂ ਆਪਾਂ ਲਾਈਆਂ ਵੇਲਾਂ ਲਾਈਆਂ ਹੋਈਆਂ, ਆਹ ਵੱਲਾਂ ਵੱਲਾਂ ਲਾਈਆਂ ਹੋਈਆਂ ਵੇ। ਸੋ ਯਾਰ ਜਿਨ੍ਹਾਂ ਕੋਲ ਪਰਮਾਤਮਾ ਦੀ ਕਿਰਪਾ, ਉਹ ਸਬਜ਼ੀ ਆਪਦੇ ਜੋਗੀ ਜ਼ਰੂਰ ਲਾਓ। ਆਵੇ ਗਾਂਹ ਵੱਲਾਂ ਲਾਈ ਬੈਠਾ ਕੱਦੂਆਂ ਦੀਆਂ, ਤੋਰੀਆਂ ਦੀਆਂ। ਫਿਰ ਇੱਧਰਲੇ ਪਾਸੇ ਆ ਵਿੱਚ ਲਾਈਆਂ ਹੋਈਆਂ, ਉਹ ਤਰਾਂ ਲਾਈਆਂ ਹੋਈਆਂ ਨਾ। ਅਤੇ ਵੇਖੋ ਨਾਲ ਧਨੀਆ ਲਾਇਆ ਵਾ ਬਾਈ ਦਾ, ਭਿੰਡੀਆਂ ਲਾਈਆਂ ਹੋਈਆਂ ਵੇ। ਇਹ ਤੋਂ ਬਾਅਦ ਗੰਢੇ ਲਾਤੇ ਵੇ, ਲਸਣ ਲਾਇਆ ਵਾ, ਗੰਢੇ ਲਾਏ ਵੇ, ਹਨਾ। ਸੋ ਹਰ ਚੀਜ਼ ਜਾਣੀ ਆਪਣੀ ਯਾਰ ਧਰਤੀ ਦੇ ਧਰਤੀ ਮਾਂ ਤੇ ਹਰ ਚੀਜ਼ ਪੈਦਾ ਹੁੰਦੀ ਆ। ਸੋ ਕੋਈ ਚੀਜ਼ ਵੀ ਲਾ ਸਕਦੇ ਆਪਾਂ। ਜਿਨ੍ਹਾਂ ਕੋਲੇ ਪਰਮਾਤਮਾ ਦੀ ਜ਼ਮੀਨ ਜਾਇਦਾਦ ਦਿੱਤੀ ਵੀ ਆ, ਉਹ ਇਹ ਕੰਮ ਜ਼ਰੂਰ ਕਰੋ। ਆਪਦੇ ਖਾਣ ਜੋਗੀ ਸਬਜ਼ੀ ਆਪਣੇ ਪਲਾਟ ਵਿੱਚ, ਆਪਣੇ ਖੇਤ ਵਿੱਚ ਜ਼ਰੂਰ ਲਾਓ, ਬਿਮਾਰੀਆਂ ਤੋਂ ਬਚੋ, ਤੰਦਰੁਸਤੀ ਪਾਓ। ਨਾਲੇ ਹੁਣ ਤਾਂ ਵੀ ਹਰ ਤਰ੍ਹਾਂ ਦੇ ਫਲਦਾਰ ਬੂਟੇ ਵੀ ਆਪਣੇ ਹੋਣ ਲੱਗ ਗਏ, ਕਿੰਨੂਆਂ ਦੇ ਵੀ ਹੋਣ ਲੱਗ ਗਏ, ਚੀਕੂ ਵੀ ਹੋਈ ਜਾਂਦੇ ਆ, ਅੰਬ ਵੀ ਹੋਈ ਜਾਂਦੇ ਆ, ਜਾਮਣਾ ਜੋ ਅਮਰੂਦ, ਹਰ ਤਰ੍ਹਾਂ ਦਾ ਬੂਟਾ ਹੋਈ ਜਾਂਦਾ। ਸੋ ਇਹਨਾਂ ਚੀਜ਼ਾਂ ਤੋਂ ਬਾਜ਼ਾਰੂ ਚੀਜ਼ਾਂ ਲੈਣ ਦੀ ਬਜਾਏ, ਚਲੋ ਜਿਨ੍ਹਾਂ ਕੋਲ ਜ਼ਮੀਨ ਜਾਇਦਾਦ ਹੈ ਨਹੀਂ ਆਪਦੀ, ਉਹ ਆਪਾਂ ਸਬਜ਼ੀ ਕਹਿੰਦੇ ਆ ਚਲੋ ਬਾਜ਼ਾਰੂ ਲੈ ਲਓ ਯਾਰ, ਹੈ ਨਾ, ਵੀ ਬਾਜ਼ਾਰੂ ਸਬਜ਼ੀ ਲੈ ਕੇ ਖਾਓ, ਪਰ ਇਹਨਾਂ ਚੀਜ਼ਾਂ ਦਾ ਪਰਹੇਜ਼ ਕਰੋ ਬਾਈ ਯਾਰ। ਬਿਨਾਂ ਸਮੇਂ ਤੋਂ ਪਹਿਲਾਂ ਆਪਾਂ ਕੋਈ ਚੀਜ਼ ਵੀ ਖਾਂਦੇ ਹਾਂ, ਉਹ ਨਿਰੀ ਜ਼ਹਿਰ ਆ। ਇਹਨਾਂ ਦੀ ਵੀ ਮਜਬੂਰੀ ਬਣ ਜਾਂਦੀ ਆ। ਆਪ ਆਪਾਂ ਕਹਿੰਦੇ ਵੀ ਰੇਹ ਪਾਉਂਦੇ ਆ। ਹੁਣ ਜ਼ਿਮੀਂਦਾਰ ਭਰਾ ਵੀ ਤਿੰਨਾਂ ਮਹੀਨਿਆਂ ਦਾ ਠੇਕਾ ਮੇਰੇ ਹਿਸਾਬ ਨਾਲ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਈਆ ਇੱਕ ਕਿੱਲੇ ਦਾ ਦਿੰਦੇ ਆ ਇਹ, ਅਤੇ ਫਿਰ ਇਹਨਾਂ ਨੇ ਇਹਦੇ ਵਿੱਚੋਂ ਕੱਢਣੇ ਤਿੰਨਾਂ ਮਹੀਨਿਆਂ ਦੇ ਵਿੱਚੋਂ, ਹੈ ਨਾ। ਡੇਢ ਮਹੀਨੇ 'ਚ ਵੱਲਾਂ ਤਿਆਰ ਹੁੰਦੀਆਂ, ਡੇਢ ਮਹੀਨੇ 'ਚ ਇਹਨਾਂ ਨੇ ਕਮਾਈ ਕਰਨੀ ਆ। ਸੋ ਇਹ ਵੀ ਕੀ ਕਰਨ। ਸੋ ਆਪਣਾ ਆਪਣੇ ਬਚਾਅ ਦੇ ਵਿੱਚ ਹੀ ਬਚਾਅ। ਸੋ ਹਰ ਇਨਸਾਨ ਆਪਦਾ ਡਾਕਟਰ ਆਪ ਹੀ ਬਣ ਸਕਦਾ ਜੇ ਇਹਨਾਂ ਚੀਜ਼ਾਂ ਦਾ ਆਪਾਂ ਪਰਹੇਜ਼ ਕਰੀਏ। ਜੇ ਵੀਡੀਓ ਚੰਗੀ ਲੱਗੀ ਸ਼ੇਅਰ ਕਰੋ ਅਤੇ ਵੀਡੀਓ ਸਾਰੀ ਵੇਖਿਆ ਕਰੋ। ਵੀਡੀਓ ਵੇਖਣ ਲਈ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।